ਉਹ ਹਰ ਮੇਰਾ ਵੈਸਟ ਕਨਸਟੀਚੁਐਂਸੀ ਦਾ ਸਪੋਰਟਰ ਤੇ ਵਸਨੀਕ ਉਹ MLA ਹੀ ਹੋਏਗਾ। ਉਹਨੂੰ ਇਹ ਨਹੀਂ ਕਹਿਣਾ ਪਏਗਾ ਕਿ ਮੈਨੂੰ MLA ਸਾਹਿਬ ਨੇ ਭੇਜਿਆ ਆ। ਉਹ ਜਾ ਕੇ ਸਿਰਫ ਆਪਣਾ ਆਧਾਰ ਕਾਰਡ ਦੇਗਾ ਤੇ ਉਹਦਾ ਕੰਮ ਪਹਿਲ ਦੇ ਆਧਾਰ ਤੇ ਹੋਏਗਾ। ਤੇ ਉਹ ਪਰੰਪਰਾ ਮੈਂ ਖਤਮ ਕਰ ਦੂੰਗਾ ਐਡਮਿਨਿਸਟ੍ਰੇਸ਼ਨ ਦੀ ਕਿ ਆਮ ਆਦਮੀ ਜੋ ਲਾਈਨਾਂ 'ਚ ਲੱਗੇ ਰਹਿੰਦੇ ਨੇ, ਉਹ ਲਾਈਨਾਂ 'ਚ ਨਹੀਂ ਲੱਗਣਗੇ। ਆਫੀਸਰ ਆਪ ਉਹਨਾਂ ਦਾ ਕੰਮ ਕਰਨ ਲਈ ਉਹਨਾਂ ਦੀ ਵੇਟ ਕਰਨਗੇ ਕਿ ਮੈਂ ਜਨਤਾ ਦਾ ਕੰਮ ਕਰਨਾ ਹੈ। ਜਿਸ ਤਰ੍ਹਾਂ ਜਨਤਾ ਨੇ ਵਿਸ਼ਵਾਸ ਕੀਤਾ ਪਾਰਟੀ ਦੇ ਉੱਤੇ ਕਿ ਜੋ ਇਹ ਪਾਰਟੀ ਕਹਿੰਦੀ ਹੈ ਸੱਚ ਕਹਿੰਦੀ ਹੋਏਗੀ, ਉਹਦੇ ਨਾਲ ਧੋਖਾ ਹੋਇਆ ਆ ਤੇ ਅੱਜ ਧੋਖੇ ਦਾ ਜਵਾਬ ਜਿੰਦਾ ਜ਼ਮੀਰ ਵਾਲੇ ਜ਼ਰੂਰ ਦੇਣਗੇ। ਇਹ ਇਲੈਕਸ਼ਨ ਨਹੀਂ ਹੈ, ਪ੍ਰਭੂ ਨੇ ਤੁਹਾਡੀ ਕੁਰਾਹਟ, ਤੁਹਾਡੀ ਭਾਵਨਾ, ਤੁਹਾਡੀ ਤੜਪਨ ਨੂੰ ਸੁਣਿਆ ਤੇ ਇੱਥੇ ਬਾਈ ਇਲੈਕਸ਼ਨ ਆਏ ਨੇ। ਇਸ ਲਈ ਇਹ ਬਦਲਾਵ ਤੁਸੀਂ ਲਿਆਉਣਾ ਆ। ਇਹ ਬਦਲਾਵ ਦੇ ਨਾਲ ਹੀ ਸਾਰੇ ਪੰਜਾਬ ਦੀ ਤੇ ਭਾਰਤ ਦੀ ਸਿਆਸਤ ਚੇਂਜ ਹੋਏਗੀ। ਸ਼ਾਇਦ ਕਿਸੇ ਪਾਰਟੀ ਨੇ ਮੈਨੂੰ ਟਿਕਟ ਨਹੀਂ ਦਿੱਤੀ, ਉਹ ਵੀ ਚਾਹੁੰਦੇ ਆ ਕਿ ਦੇਖੀਏ ਅਸੀਂ ਜਨਤਾ ਦੇ ਵਿੱਚ ਕਿੰਨਾ ਕੁ ਜ਼ੋਰ ਤੇ ਜੋਸ਼ ਹੈ। ਇਸ ਲਈ ਸਾਰੇ ਲੋਕ, ਸਾਰੇ ਵੋਟਰ ਆਪਣੀ ਆਪਣੀ ਪਾਰਟੀ ਨੂੰ ਪਿਆਰ ਕਰਦੇ ਨੇ। ਤੇ ਅੱਜ ਮੈਂ ਭਾਰਤੀ ਜਨਤਾ ਪਾਰਟੀ ਨੂੰ, ਇੰਡੀਅਨ ਨੈਸ਼ਨਲ ਕਾਂਗਰਸ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਬਹੁਜਨ ਸਮਾਜ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ, ਇਹ ਜਿੰਨੀਆਂ ਪਾਰਟੀਆਂ ਦੇ ਮੈਂ ਨਾਮ ਲਏ ਆ, ਉਹਨਾਂ ਦੇ ਵੋਟਰਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੈਂ ਸਭ ਦਾ ਸਾਂਝਾ ਉਮੀਦਵਾਰ ਹਾਂ, ਤੁਹਾਡਾ ਉਮੀਦਵਾਰ ਹਾਂ। ਮੈਂ ਕਿਸੇ ਪਾਰਟੀ ਦਾ ਨਹੀਂ, ਮੈਂ ਸਾਂਝੇ ਵੋਟਰਾਂ ਦਾ ਉਮੀਦਵਾਰ ਹਾਂ। ਤੇ ਇਸ ਲਈ ਆਪਣਾ ਪਿਆਰ ਇਲੈਕਸ਼ਨ ਵਾਲੇ ਦਿਨ ਉਹ VOTING machine ਤੇ ਜਾ ਕੇ ਦਿਖਾਓ ਅਤੇ ਦੱਸੋ ਕਿ ਅਸੀਂ ਵਹਿਮਾਂ ਭਰਮਾਂ ਦੇ ਵਿੱਚ, ਇਹ ਗਲਤ ਪਾਲਿਸੀਆਂ ਦੇ ਵਿੱਚ ਨਹੀਂ ਖੁੱਭਣ ਵਾਲੇ ਤੇ ਨਾ ਹੀ ਉਲਝਣ ਵਾਲੇ ਆ। ਅਸੀਂ ਲੁਧਿਆਣੇ ਵਾਲੇ ਪਿਆਰ ਕਰਨ ਵਾਲੇ ਆ ਤੇ ਪਿਆਰ ਕਰਦੇ ਰਵਾਂਗੇ। ਮੈਂ ਇੱਕ ਲੀਡਰ ਦੀ ਗੱਲ ਦੱਸਦਾ ਕਿ ਪਿੱਛੇ ਇੱਕ ਵਾਇਰਲ ਹੋ ਰਹੀ ਹੈ ਵੀਡੀਓ ਬਹੁਤ ਸੋਸ਼ਲ ਮੀਡੀਆ ਤੇ ਕਿ ਲੀਡਰ ਨੇ ਗਰੀਬ ਭਾਈਚਾਰੇ ਨੂੰ ਇਹ ਗੱਲ ਕਹਿਤੀ ਕਿ ਮੈਂ ਤੁਹਾਡੇ ਲਈ ਇਲਾਕੇ ਦੀ ਡਿਵੈਲਪਮੈਂਟ ਨਹੀਂ ਕਰਾਉਣੀ, ਮੌਜੂਦਾ ਸਰਕਾਰ ਦੀ ਗੱਲ ਕਰਦਾ, ਕਿਉਂਕਿ ਮੈਂ ਤੁਹਾਨੂੰ ਪੈਸੇ ਦੇ ਕੇ ਵੋਟਾਂ ਲਈਆਂ ਨੇ। ਮੈਂ ਉਹ ਲੀਡਰਾਂ ਨੂੰ, ਉਹ ਪਾਰਟੀਆਂ ਨੂੰ ਇੱਕ ਸੁਨੇਹਾ ਮੀਡੀਆ ਮੀਡੀਆ ਦੇ ਰਾਹੀਂ ਦੇਣਾ ਚਾਹੁੰਦਾ ਆ ਤੇ ਮੈਂ ਮੀਡੀਆ ਨੂੰ ਚਾਹੂੰਗਾ ਕਿ ਉਹ ਛੋਟੀਆਂ ਛੋਟੀਆਂ ਰੀਲਾਂ ਇਹ ਗੱਲਾਂ ਦੀਆਂ ਜ਼ਰੂਰ ਬਣਾਉਣ ਅੱਜ ਜੇ ਵੋਟ ਦੀ ਕੀਮਤ ਦਾ ਹਿਸਾਬ ਕਰੀਏ, ਉਹ ਮੇਰੇ ਸੋਹਣਿਓ ਪਾਰਟੀਆਂ ਵਾਲਿਓ, ਮੇਰੀ ਹੀ ਜੇ ਵੋਟ ਦਾ ਹਿਸਾਬ ਕਰੀਏ, ਜੇ ਇੱਕ ਇੱਕ ਦਿਨ ਦੀ ਦਿਹਾੜੀ ਲਾਈ ਜਾਵੇ, ਜਿਹੜੀ ਦਿਹਾੜੀ ਮੈਂ ਆਪਣੀ ਮੱਤ ਦੇ ਕੇ ਤੁਹਾਨੂੰ ਦਿੰਦਾ ਰਿਹਾ ਆ ਪੰਜ ਸਾਲ ਦੇ ਲਈ ਵੀ ਜਾਓ ਸਰਕਾਰ ਚਲਾਓ, ਤੇ ਉਹ ਕਰੋੜਾਂ ਰੁਪਇਆ ਬਣ ਜਾਣਾ ਆ। ਉਹ ਕਰੋੜਾਂ ਰੁਪਇਆ ਕੀਮਤ ਹੈ ਇੱਕ ਵੋਟਰ ਦੀ, ਜਿਹਨੂੰ ਤੁਸੀਂ ਦੇ ਕੇ ਛੋਟੇ ਛੋਟੇ ਸਭ ਜਵਾਕ। ਮੈਂ ਪੰਜਾਬ ਦੀ ਗੱਲ ਕਰਨੀ ਚਾਹੁੰਦਾ, ਇਹ ਪੰਜਾਬ ਪ੍ਰਾਹੁਣਚਾਰੀ ਨਾਲ ਭਰਿਆ ਹੋਇਆ ਪੰਜਾਬ ਹੈ। ਇਹਦੇ ਘਰੇ ਕੋਈ ਆ ਜਾਏ, ਸਾਡਾ ਕਲਚਰ ਹੈ ਚਾਹ ਪਾਣੀ ਦੁੱਧ ਲੱਸੀ ਪੁੱਛਣਾ। ਤੇ ਪਾਸਟਰ ਜੀ ਨੇ ਗੱਲ ਕੀਤੀ ਕਿ ਅਸੀਂ ਸ਼ਰਾਬ ਨਹੀਂ ਪੀਂਦੇ ਤੇ ਨਾ ਹੀ ਅਸੀਂ ਨਸ਼ੇ ਵੱਲ ਚੱਲਦੇ ਹਾਂ, ਪਰ ਪੰਜਾਬੀਆਂ ਦੀ ਇੱਕ ਨੇਚਰ ਰਹੀ ਹੈ ਕਿ ਜੇ ਪ੍ਰਾਹੁਣੇ ਆ ਜਾਣ ਤਾਂ ਉਹਨੂੰ ਪੈਗ ਵੀ ਪੁੱਛਦੇ ਨੇ ਤੇ ਜਾਣ ਲੱਗੇ ਪੰਜ ਚਾਰ ਸੌ ਜੇਬ 'ਚ ਪਾ ਕੇ ਵੀ ਭੇਜਦੇ ਨੇ। ਜੇ ਤੁਸੀਂ ਇਸ ਨੂੰ, ਇਹ ਪਾਰਟੀ ਵਾਲਿਓ, ਲੀਡਰੋ, ਮੰਤਰੀਓ, ਜੇ ਇਸ ਪ੍ਰਾਹੁਣਚਾਰੀ ਨੂੰ ਤੁਸੀਂ ਵੋਟਰ ਦਾ ਮੁੱਲ ਕਹਿੰਦੇ ਹੋ, ਤੇ ਵੋਟਰ ਤੁਹਾਡੇ ਇਸ ਪ੍ਰਾਹੁਣਚਾਰੀ ਨੂੰ ਲੱਤ ਮਾਰਦਾ ਆ।